ਫਿਲਮਾਂ ਦਾ ਪ੍ਰਭਾਵ ਕਿਵੇਂ ਸਾਡੀ ਆਮ ਜ਼ਿੰਦਗੀ ਦੇ ਉੱਤੇ ਪੈਂਦਾ ਹੈ, ਇਸ ਦੀ ਮਿਸਾਲ ਵੇਖਣ ਨੂੰ ਮਿਲੀ Hoshiarpur ਤੋਂ। ਜਿਵੇਂ ਕਿ ਫਿਲਮ ਪੁਸ਼ਪਾ ਦੇ ਵਿੱਚ ਲੱਕੜ ਦੀ ਤਸਕਰੀ ਦਿਖਾਈ ਗਈ, ਉਸ ਤਰ੍ਹਾਂ ਹੀ Hoshiarpur ਦੇ ਪਿੰਡ ਡਾਡਾ ਵਿਖੇ ਖੈਰ ਲੱਕੜ ਦੀ ਤਸਕਰੀ ਦਾ ਮਾਮਲਾ ਸਾਹਮਣੇ ਆਇਆ, ਜਿਹਦੇ ਟਰਾਲੀ ਦੇ ਵਿੱਚ ਖੈਰ ਦੀ ਲੱਕੜੀਆਂ ਭਰੀਆਂ ਅਤੇ ਉੱਪਰ ਘਾਹ ਨਾਲ ਲੁਕੋਈਆਂ ਹੋਈਆਂ ਸੀ। ਪਿੰਡ ਵਾਲਿਆਂ ਨੇ ਘੇਰ ਕੇ ਕੀਤਾ ਉਹਨਾਂ ਨੂੰ ਪੁਲਿਸ ਦੇ ਹਵਾਲੇ। ਮੌਕੇ ਤੇ ਫੋਰੈਸਟ ਡਿਪਾਰਟਮੈਂਟ ਦੇ ਅਧਿਕਾਰੀ ਵੀ ਰਹੇ ਮੌਜੂਦ। ਹੋ ਸਕਦੇ ਨੇ ਵੱਡੇ ਨਾਮਾਂ ਦੇ ਖੁਲਾਸੇ। ਵੇਖੋ ਪੂਰੀ ਰਿਪੋਰਟ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਤਪਾਲ ਜੀ।
ਸਤਪਾਲ ਜੀ, ਕਿਹੜਾ ਪਿੰਡ?
ਡਾਡਾ ਜੀ।
ਇਹ ਰਾਤ ਚੋਂ ਇੰਨੀ ਖਰੂਦ ਪਿਆ ਲੱਕੜ ਦੀ ਟਰਾਲੀ ਦੇ ਮਾਮਲੇ, ਕੀ ਮਾਮਲਾ ਆ, ਕਿਸ ਤਰ੍ਹਾਂ ਪਕੜ ਹੋਈ ਆ?
ਇਹ ਪਕੜ ਸਰ ਅਸੀਂ ਕਾਫੀ ਟਾਈਮ ਤੋਂ ਲੱਗੇ ਪਏ ਸੀ ਤੇ ਸਾਨੂੰ ਭਾਲ ਇਹ ਦੂਜਾ ਸੀਗਾ, ਇਹਦੇ ਵਾਸਤੇ ਸਾਨੂੰ ਇਨਫੋਰਮੇਸ਼ਨ ਸੀਗੀ ਸਾਨੂੰ ਜੀ ਇਹਦੇ ਵਾਸਤੇ।
ਕਾਹਦੇ ਵਾਸਤੇ?
ਖੈਰ ਦੀ ਤਸਕਰੀ ਵਾਸਤੇ ਜੀ। ਵੱਡੇ ਪੱਧਰ ਤੇ ਹੋ ਰਹੀ ਕਾਫੀ ਜੀ, ਤੇ ਪਿੰਡ ਵਾਲੇ ਦੇ ਸਹਿਯੋਗ ਨਾਲ ਅਸੀਂ ਟਰਾਲੀ ਰੋਕੀ ਤੇ ਸਾਨੂੰ ਸ਼ੱਕ ਪਿਆ ਇਹਦੇ ਵਿੱਚ ਖੈਰ ਹੋਊਗਾ। ਫਿਰ ਜਦੋਂ ਸਾਬਤ ਹੋ ਗਿਆ, ਫਿਰ ਅਸੀਂ ਜੰਗਲਾਤ ਮਹਿਕਮੇ ਨੂੰ ਬੁਲਾਇਆ ਜੀ, ਤੇ ਉਹਨਾਂ ਨੇ ਦੇਖਿਆ ਤਾਂ ਫਿਰ ਟਰਾਲੀ ਥਾਣੇ ਲੈ ਜਾਂਦੇ ਸਦਰ ਜੀ।
ਇਹ ਪਤਾ ਲੱਗਾ ਵੀ ਇਸ ਖੇਤਰ ਦੇ ਵਿੱਚ ਜਿਹੜੀ ਖੈਰ ਦੇ ਬਹੁਤ ਬੂਟੇ ਸੀਗੇ, ਉਹਦੇ ਚੋਂ ਪਿਛਲੇ ਲੰਬੇ ਸਮੇਂ ਤੋਂ
ਲੰਬੇ ਸਮੇਂ ਤੋਂ ਹੋ ਰਹੀ ਤਸਕਰੀ ਹੋ ਰਹੀ। ਹਾਂਜੀ।
ਕਿੰਨੇ ਕਿੰਨੇ ਕੁ ਬੂਟੇ ਅੱਜ ਤੱਕ ਵੱਢ
ਬੂਟੇ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਹੋਣੇ ਜੀ।
ਕੌਣ ਕੌਣ ਸ਼ਾਮਲ ਹੈ ਇਹਦੇ ਚ, ਪਤਾ ਤੁਹਾਨੂੰ?
ਇਹ ਜੰਗਲਾਤ ਵਿਭਾਗ ਦੇ ਅਫਸਰ ਵਿੱਚ ਸ਼ਾਮਲ ਹੈ ਇਹਨਾਂ ਦੇ ਵਿੱਚ ਜੀ।
ਇਹ 'ਚ ਸ਼ਾਮਲ ਹੈ?
ਹਾਂਜੀ, ਸ਼ਾਮਲ ਹੈ ਜੀ।
ਤੁਸੀਂ ਹੁਣ ਇੱਥੇ ਆਏ ਹੋ, ਕਿਆ ਤੁਹਾਨੂੰ ਲੱਗਦਾ ਹੈ ਕਿ ਕੋਈ ਇਨਸਾਫ ਮਿਲੂਗਾ ਜਾਂ ਤਸਕਰੀ ਰੁਕ
ਹਾਂਜੀ। ਇਨਸਾਫ ਅਸੀਂ ਪਹਿਲੇ ਵੀ ਸਰ ਕੀਤਾ ਸੀ, ਕੋਈ ਵੀ ਇਨਸਾਫ ਤਾਂ ਮਿਲਿਆ ਨਹੀਂ ਪਹਿਲੇ ਵੀ ਜੀ।
ਅੱਗੇ ਵੀ ਕਦੀ?
ਹਾਂਜੀ, ਅੱਗੇ ਵੀ, ਹਾਂਜੀ ਹਾਂਜੀ ਹਾਂਜੀ, ਸ਼ਿਕਾਇਤਾਂ ਕੀਤੀਆਂ ਅੱਗੇ ਵੀ ਜੀ।
ਠੀਕ ਹੈ ਜੀ।
ਕੋਈ ਰਿਕਾਰਡਿੰਗ ਵੀ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ, ਰਿਕਾਰਡਿੰਗ ਵੀ ਹੈਗੀ ਜੀ।
ਭਾਜੀ, ਕੀ ਨਾਮ ਹੈ ਜੀ ਆਪਣਾ?
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਬਿੱਟੂ ਸੋਤਾ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਜਨਰਲ ਸਕੱਤਰ ਪੰਜਾਬ।
ਸਰ, ਇਹ ਕੀ ਮਾਮਲਾ ਹੋਇਆ ਇਹ?
ਸਰ, ਜਿਹੜਾ ਇਹ ਕੰਢੀ ਦਾ ਏਰੀਆ ਹੈਗਾ ਪਿੰਡ ਡਾਡਾ, ਇਹ 32-3300 ਕਿੱਲਾ ਪਿੰਡ ਦੀ ਪੰਚਾਇਤ ਦੀ ਜ਼ਮੀਨ ਆ, ਜਿਹਦੇ ਵਿੱਚ ਕਰੋੜਾਂ ਅਰਬਾਂ ਦੇ ਕਰੀਬ ਦਾ ਖੈਰ ਦਾ ਬੂਟਾ। ਕੁਝ ਲੰਬੇ ਸਮੇਂ ਤੋਂ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਕੁਝ ਬੰਦਿਆਂ ਨੇ ਇੱਥੋਂ ਤਸਕਰੀ ਕਰਨੀ ਸ਼ੁਰੂ ਕੀਤੀ ਹੋਈ ਆ। ਸਰ, ਪਹਿਲਾਂ ਵੀ 2 ਸਾਲ ਪਹਿਲਾਂ ਅਸੀਂ 3000 ਬੂਟਾ ਰਿਕਵਰ ਕਰਾਇਆ ਸੀ ਸਰਕਾਰ ਨੂੰ ਕਿ ਜਿਹੜਾ ਚੋਰੀ ਵੱਢਿਆ ਗਿਆ ਸੀ। ਉਹਦੇ ਵਿੱਚ ਵੀ ਗਾਰਡ ਦਾ ਅਫਸਰ ਆ ਜਿਹੜਾ ਮੌਕੇ ਦਾ ਡਿਊਟੀ ਲਾਈ ਹੋਈ ਸੀ, ਉਹਦੀ ਮਿਲੀ ਭੁਗਤ ਸੀਗੀ, ਜਿਹਦੇ ਵਿੱਚੋਂ ਮਹਿਕਮਾ ਸਾਡੇ ਨਾਲ ਜਾਂਦਾ ਰਿਹਾ। ਅਸੀਂ ਜੰਗਲ ਦੇ ਵਿੱਚ ਖੁਦ ਗਏ ਆ, ਫੋਰਸ ਵੱਲੋਂ ਮੌਕੇ ਦੇ ਅਧਿਕਾਰੀ ਅਫਸਰ ਗਏ ਆ, ਉਹ ਵਾਕਿਆ ਪਾਇਆ ਗਿਆ, ਪਰ ਉਹਦੇ ਖਿਲਾਫ ਫਿਰ ਵੀ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਇਸ ਵਾਰੀ ਸਾਡੀ ਸੰਸਥਾ ਵੱਲੋਂ ਸਤਨਾਮ ਸਿੰਘ ਜੀ ਹੈਗੇ ਪਿੰਡ ਡਾਡੇ ਤੋਂ, ਇਹਨਾਂ ਨੂੰ ਪਹਿਲਾਂ ਤੋਂ ਹੀ ਗਾਈਡ ਕੀਤਾ ਗਿਆ ਸੀਗਾ ਕਿ ਇਹਨੂੰ ਟਾਰਗੇਟ ਕਰੋ, ਕਿੱਦਾਂ ਕਿੱਦਾਂ ਮਾਲ ਜੰਗਲ 'ਚੋਂ ਚੋਰੀ ਹੋ ਰਿਹਾ, ਨਿਕਲ ਰਿਹਾ।
ਉਹ ਕੁਝ ਪਿੰਡ ਦੇ ਮੌਜੂਦਾ ਸਰਪੰਚ ਨੇ ਸਾਥ ਦਿੱਤਾ, ਪਿੰਡ ਵਸਨੀਕ ਵਾਲਿਆਂ ਨੇ ਸਾਥ ਦਿੱਤਾ ਕਿ ਰੈਕੀ ਕਰਕੇ ਇਹ ਟਰੈਕਟਰ ਮਾਲ ਲੈ ਕੇ ਬਾਹਰ ਆ ਰਿਹਾ ਸੀ ਜੰਗਲ ਤੋਂ, ਉਹਨੂੰ ਰੋਕਿਆ। ਜਦੋਂ ਉਹਦੀ ਤਲਾਸ਼ੀ ਕੀਤੀ ਆ ਤੇ ਉਹਦੇ ਵਿੱਚੋਂ ਖੈਰ ਦੀ ਲੱਕੜ ਪਾਈ ਗਈ ਆ। ਹੁਣ ਬੇਨਤੀ ਸਰ ਇਹ ਆ ਕਿ ਰਾਤ ਜਦੋਂ ਇਹਦੀਆਂ ਪ੍ਰੋਪਰ ਵੀਡੀਓ ਬਣੀਆਂ ਹੋਈਆਂ, ਪਿੰਡ ਦਾ 200-250 ਬੰਦਾ ਗਵਾਹ ਆ, ਉਸ ਟਾਈਮ ਟਰਾਲੀ ਪੂਰੀ ਲੱਦੀ ਹੋਈ ਸੀ। ਜਦੋਂ ਉਕਤ ਮਹਿਕਮਾ ਟਰਾਲੀ ਨੂੰ ਲੈ ਕੇ ਥਾਣੇ ਆਇਆ ਤਾਂ ਇਹਦੇ ਵਿੱਚ ਮਾਲ ਅੱਧਾ ਵਾ। ਹੁਣ ਇਹਦੇ ਵਿੱਚ ਕੀ ਆ ਸਰ ਕਿ ਜਿਹੜਾ ਇਹ ਮੌਕੇ ਦਾ ਅਫਸਰ ਆ ਗਾਰਡ, ਇਹਦੇ ਸਾਡੇ ਕੋਲ ਪ੍ਰੂਫ ਹੈਗੇ ਆ ਜਿਹਦੇ ਵਿੱਚ ਇਹ ਕਹਿੰਦਾ ਕਿ ਮੇਰੀ ਅਫਸਰਾਂ ਨਾਲ ਸੈਟਿੰਗ ਆ, ਮੈਂ ਉਹਨਾਂ ਨੂੰ ਵੀ ਦੇਣ ਲੈਣ ਕਰਦਾ ਵਾਂ, ਮੈਨੂੰ ਪੈਸੇ ਕੈਸ਼ ਚਾਹੀਦੇ ਆ। ਉਸ ਚੀਜ਼ ਦੇ ਅਸੀਂ ਸਰ ਪ੍ਰੂਫ ਵੀ ਦੇ ਸਕਦੇ ਆ। ਸਾਡੀ ਪ੍ਰਸ਼ਾਸਨ ਅੱਗੇ ਇਹ ਬੇਨਤੀ ਆ ਕਿ ਐਦਾਂ ਦੇ ਅਫਸਰ ਨੂੰ ਸਸਪੈਂਡ ਕੀਤਾ ਜਾਵੇ, ਇਹਦੀ ਨੌਕਰੀ ਖਤਮ ਕੀਤੀ ਜਾਵੇ, ਤਾਂ ਜੋ ਕਿ ਸਾਡਾ ਜਿਹੜਾ ਵਾਤਾਵਰਨ ਆ ਉਹ ਸਵੱਛ ਰਹੇ।
ਜਿਹੜਾ ਤੁਹਾਨੂੰ ਲੱਗਦਾ ਵੀ ਇਹ ਇੰਨਾ ਖਲਾਰਾ ਪਿਆ ਹੈਗਾ ਜਾਂ ਮਾਲ ਜ਼ਬਤ ਹੋ ਗਿਆ, ਇਹਦੇ 'ਚ ਕੋਈ ਪੋਲੀਟੀਕਲ ਪ੍ਰੈਸ਼ਰ ਵੀ ਆ?
ਬਿਲਕੁਲ ਸਰ ਹੋਊਗਾ ਜੀ।
ਕਿਸ ਤਰ੍ਹਾਂ ਦਾ?
ਮਿਲੀ ਭੁਗਤ ਦੇ ਤੋਂ ਬਿਨਾਂ ਤਾਂ ਸਰ ਕਰੋੜਾਂ ਰੁਪਏ ਦਾ ਜੰਗਲ ਆ ਜਿਹੜਾ ਖਾਲੀ ਨਹੀਂ ਕੀਤਾ ਜਾ ਸਕਦਾ। ਤੁਸੀਂ ਆਪ ਕਿਤੇ ਵਿਜ਼ਿਟ ਕਰਕੇ ਦੇਖੋ ਕਿ 32-3300 ਕਿੱਲੇ ਦੇ ਵਿੱਚ ਤੁਹਾਨੂੰ 1000 ਬੂਟਾ ਖੈਰ ਦਾ ਨਹੀਂ ਇਸ ਵੇਲੇ ਮਿਲਣਾ, ਜਦ ਕਿ ਸਰਕਾਰ ਦਾ ਜਿਹੜਾ ਰਿਕਾਰਡ ਬੋਲਦਾ ਉਹਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਖੈਰ ਲੱਗਾ ਹੋਇਆ ਜੀ। ਉਹ ਖੈਰ ਕਿੱਥੇ ਗਿਆ ਜੀ? ਔਰ ਸਰ ਕੋਈ ਆਮ ਬੰਦਾ ਬਿਨਾਂ ਮਿਲੀ ਭੁਗਤ ਤੋਂ ਇੱਕ ਲੱਕੜ ਵੱਢ ਕੇ ਨਹੀਂ ਲਿਆ ਸਕਦਾ ਤੇ ਉਹਦੇ ਉੱਤੇ ਪਰਚਾ ਦਿੱਤਾ ਜਾਂਦਾ, ਤੇ ਜਦੋਂ ਟਰਾਲੀਆਂ ਨਿਕਲ ਕੇ ਆ ਰਹੀਆਂ ਉਹਦੇ ਉੱਤੇ ਤਾਂ ਕੋਈ ਕਾਰਵਾਈ ਨਹੀਂ ਹੋ ਰਹੀ।
ਕੀਤੀ ਆ।
ਇਹ ਤੇ ਇਸੇ ਸੁਰਿੰਦਰ ਸਿੰਘ ਉੱਥੇ ਮੌਕੇ ਤੇ ਪਿੰਡ ਗਿਆ ਆ, ਜੇ ਕਿਸੇ ਨੇ ਵੀ ਬਿਆਨ ਲਿਖਾਏ ਤਸਦੀਕ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਆ। ਪਿੰਡ ਤੋਂ ਜੀ।
ਡਾਡੇ ਪਿੰਡ ਤੋਂ। ਇਹ ਕਿੰਨਾ ਕੁ ਮਾਲ ਪਕੜਿਆ ਗਿਆ, ਕੋਈ ਪਤਾ?
ਟਰਾਲੀ ਦੇ ਵਿੱਚ।